ਤਿਨ ਕੀ ਕਥਾ ਨਿਰਾਰੀ ਰੇ।
ਹਰ ਕੇ ਸੇਵਕ ਜੋ ਹਰ ਪਾਏ, ਤਿਨ ਕੀ ਕਥਾ ਨਿਰਾਰੀ ਰੇ। ਆਵ ਨ ਜਾਹਨ ਕਬਹੂ ਮਰਦੇ, ਪਰ ਬ੍ਰਹਮ ਸ਼ਿਕਾਰੀ ਰੇ। ਪੁੱਤਰ ਕਲਤਰ ਲਕਸ਼ਮੀ ਮਾਇਆ, ਇਹ ਤਜੋ ਜੀ ਜਾਨੀ ਰੇ। ਕਹਿਤ ਕਬੀਰ ਸੁਨੋ ਰੇ ਸੰਤੋ, ਮਿਲ ਹੈ ਸਾਰੰਗ ਪਾਣੀ ਰੇ। ਪਰਮ ਸਤਿਕਾਰਯੋਗ ਗੁਰੂ ਕੀ ਸਾਜੀ ਨਿਵਾਜੀ ਸਾਧ ਸੰਗਤ ਜੀਓ, ਅੱਜ ਆਪਾਂ ਸਾਰੇ ਉਹ ਰੰਗੀ ਹੋਈ ਰੂਹ, ਅਭੇਦ ਰੂਹ, ਰਪੇ ਅਭੇਦ ਆਤਮਾ ਸ਼੍ਰੀ ਮਨ ਸੰਤ ਬਾਬਾ ਹਰੀ ਸਿੰਘ ਜੀ ਮਹਾਰਾਜ ਨੇਕੀ ਵਾਲੇ। ਕਾਫੀ ਦਿਨਾਂ ਤੋਂ ਮਹਾਂਪੁਰਖਾਂ ਦੇ ਵੱਖਰੇ ਵੱਖਰੇ ਸਥਾਨਾਂ ਤੇ ਉਹਨਾਂ ਨੂੰ ਬੜੀ ਸ਼ਰਧਾ ਦੇ ਨਾਲ, ਪਿਆਰ ਦੇ ਨਾਲ, ਸਤਿਕਾਰ ਦੇ ਨਾਲ ਉਹਨਾਂ ਨੂੰ ਯਾਦ ਕੀਤਾ ਜਾ ਰਿਹਾ ਹੈ। 116 ਸਾਲ ਬਾਅਦ ਵੀ, ਭਾਵੇਂ 500 ਸਾਲ ਬਾਅਦ ਵੀ ਆਪਾਂ ਯਾਦ ਕਰਾਂਗੇ ਤਾਂ ਵੀ ਉਹਨਾਂ ਨੂੰ ਯਾਦ ਕੀਤਾ ਜਾਵੇਗਾ। ਕਿਉਂ? ਕਿ ਉਹਨਾਂ ਨੇ ਪਰਮੇਸ਼ਰ ਦੇ ਨਾਮ ਜਪ ਕੇ, ਪਰਮੇਸ਼ਰ ਦੀ ਬਾਣੀ ਪੜ੍ਹ ਕੇ, ਗੁਰੂ ਸਾਹਿਬ ਮਹਾਰਾਜ ਦੀ ਖੁਸ਼ੀ ਲੈ ਕੇ ਉਸ ਸ਼ਬਦ ਦੇ ਵਿੱਚ ਅਭੇਦ ਹੋ ਗਏ। ਜਿਹੜੀ ਚੀਜ਼ ਅਭੇਦ ਹੋ ਜਾਂਦੀ ਹੈ, ਜਿਹੜੀ ਗੁਰੂ ਵਿੱਚ ਸਮਾ ਜਾਂਦੀ ਹੈ, ਸ਼ਬਦ ਦੇ ਵਿੱਚ ਸਮਾ ਜਾਂਦੀ ਹੈ, ਉਹ ਪ੍ਰਕਾਸ਼ ਰੂਪ ਕਦੇ ਖਤਮ ਨਹੀਂ ਹੋ ਸਕਦਾ। ਜਿੰਨਾ ਚਿਰ ਚੰਦ, ਸੂਰਜ, ਤਾਰੇ ਰਹਿਣੇ ਹਨ, ਓਨਾ ਚਿਰ ਮਹਾਂਪੁਰਖਾਂ ਦਾ ਜਿਹੜਾ ਨਾਮ ਹੈ ਉਹ ਹਮੇਸ਼ਾ ਇਸੇ ਤਰ੍ਹਾਂ ਦਿਨੋਂ ਦਿਨ ਚੜ੍ਹਦੀ ਕਲਾ ਵਿੱਚ ਜਾਵੇਗਾ। ਮੇਰੇ ਤੋਂ ਪਹਿਲਾਂ ਬਹੁਤ ਹੀ ਸਤਿਕਾਰਯੋਗ ਪੰਥ ਦੇ ਮਹਾਨ ਵਿਦਵਾਨ, ਜਿਨ੍ਹਾਂ ਤੇ ਕਲਗੀਧਰ ਪਾਤਸ਼ਾਹ ਮਹਾਰਾਜ ਦੀ ਅਪਾਰ ਬਖਸ਼ਿਸ਼ ਹੈ, ਮੇਰੇ ਕਹਿਣ ਤੋਂ ਮੁਰਾਦ ਵੀਰ ਜਤਿੰਦਰ ਸਿੰਘ ਜੀ ਮੱਲਪੁਰ ਵਾਲੇ, ਬੜੇ ਅਭਿਆਸੀ, ਬੜੇ ਖੋਜੀ, ਇਤਿਹਾਸ ਦੇ ਬੜੇ ਜਾਣੂ ਹਨ। ਉਹਨਾਂ ਨੇ ਧੰਨ ਗੁਰੂ ਹਰਗੋਬਿੰਦ ਪਾਤਸ਼ਾਹ ਮਹਾਰਾਜ ਦਾ ਉਹ ਕਸ਼ਮੀਰ ਦਾ ਬਾਰਾਮੂਲੇ ਦਾ ਇਤਿਹਾਸ ਸੁਣਾਇਆ, ਜਿੱਥੇ ਧੰਨ ਗੁਰੂ ਹਰਗੋਬਿੰਦ ਪਾਤਸ਼ਾਹ ਮਹਾਰਾਜ ਨੇ ਉਹ ਮਾਤਾ ਭਾਗ ਭਰੀ ਦੀ ਅਰਦਾਸ ਨੂੰ ਪੁੱਛਿਆ, ਸਤਿਗੁਰੂ ਜੀ ਮੈਨੂੰ ਦੀਦਾਰ ਕਰਨ ਵਾਸਤੇ ਲੈ ਕੇ ਜਾਓ। ਕਹਿੰਦੇ, ਮਾਤਾ, ਉਹ ਐਸੇ ਸਤਿਗੁਰੂ ਜੀ ਹਨ, ਉਹ ਘਟ ਘਟ ਦੀ ਜਾਣਨਹਾਰ ਹਨ, ਤੁਸੀਂ ਯਾਦ ਕਰੋ। ਸਤਿਗੁਰੂ ਜੀ ਦੀਦਾਰ ਬਖਸ਼ਿਸ਼ ਕੀਤੇ, ਸੇਵਾ ਪ੍ਰਵਾਨ ਕੀਤੀ। ਉੱਥੋਂ ਜਦੋਂ ਵਾਪਸ ਆਏ ਬਾਰਾਮੂਲੇ, ਜਿੱਥੇ ਭਾਈ ਬਿਧੀ ਚੰਦ ਵਰਗੇ ਮਹਾਨ ਯੋਧੇ, ਜਿੱਥੇ ਧੰਨ ਗੁਰੂ ਹਰਗੋਬਿੰਦ ਪਾਤਸ਼ਾਹ ਮਹਾਰਾਜ ਨੇ ਚਾਰ ਵੱਡੀਆਂ ਜੰਗਾਂ ਲੜੀਆਂ, ਜਿਨ੍ਹਾਂ ਦੇ ਵਿੱਚ ਨਿਰੰਕਾਰ ਨੇ ਧੰਨ ਗੁਰੂ ਹਰਗੋਬਿੰਦ ਪਾਤਸ਼ਾਹ ਮਹਾਰਾਜ ਜਿੱਤ ਪ੍ਰਾਪਤ ਕੀਤੀ, ਉੱਥੇ ਬਹੁਤ ਕੋਮਲ ਦਿਲ ਵਾਲੇ ਧੰਨ ਗੁਰੂ ਹਰਗੋਬਿੰਦ ਪਾਤਸ਼ਾਹ ਮਹਾਰਾਜ ਜਦੋਂ ਵਾਪਸ ਉੱਥੋਂ ਆਏ, ਮੈਂ ਮਹਾਂਪੁਰਖ ਬਾਬਾ ਹਰੀ ਸਿੰਘ ਮਹਾਰਾਜ ਜੀ ਦਾ ਬਚਨ ਸੁਣਾਉਣ ਲੱਗਿਆ ਵੀ ਸਤਿਗੁਰੂ ਜੀ ਮਨ ਨੂੰ ਕਿਸ ਤਰ੍ਹਾਂ ਉਹ ਸੇਵਾ ਭਾਂਦੀ ਹੈ, ਮਹਾਂਪੁਰਖ ਕਿਸ ਤਰ੍ਹਾਂ ਸਤਿਗੁਰੂ ਦੇ ਮਨ ਨੂੰ ਭਾਉਂਦੇ ਹਨ। ਆਵਾਜ਼ ਆਈ, ਬੱਚੇ ਦੇ ਰੋਣ ਦੀ ਆਵਾਜ਼ ਆਈ। ਧੰਨ ਗੁਰੂ ਹਰਗੋਬਿੰਦ ਪਾਤਸ਼ਾਹ ਮਹਾਰਾਜ ਕਹਿਣ ਲੱਗੇ, ਸਿੰਘੋ, ਇਹ ਕਿਸ ਦੀ ਆਵਾਜ਼ ਹੈ? ਅੰਤਰਯਾਮੀ ਸਤਿਗੁਰੂ ਕਹਿਣ ਲੱਗੇ। ਸਿੰਘਾਂ ਨੇ ਜਾ ਕੇ ਦੇਖਿਆ, ਛੋਟਾ ਜਨਮ ਦਾ ਬੱਚਾ, ਜਿਹਦੀ ਸ਼ਕਲ ਬੜੀ ਭਿਆਨਕ ਕਰੂਪ, ਦੋ ਦੰਦ ਉਹਦੇ ਵੱਡੇ ਵੱਡੇ ਬਾਹਰ ਨੂੰ, ਜਿਹਨੂੰ ਦੇਖ ਕੇ ਡਰ ਆਂਦਾ। ਸਤਿਗੁਰੂ ਮਹਾਰਾਜ ਨੇ ਬੇਨਤੀ ਕੀਤੀ, ਮਹਾਰਾਜ, ਇੱਕ ਬੜਾ ਕਰੂਰ ਬੱਚਾ ਹੈ ਮਹਾਰਾਜ, ਰੰਗ ਇੰਨਾ ਉਹਦਾ ਕਾਲਾ ਹੈ ਮਹਾਰਾਜ, ਦੇਖ ਕੇ ਡਰ ਆਂਦਾ ਹੈ, ਉਹ ਬੜਾ ਕਰੂਪ। ਸਤਿਗੁਰੂ ਜੀ ਨੇ ਨਹੀਂ, ਇਹ ਤਾਂ ਸੁਥਰਾ ਹੈ। ਗੱਜ ਕੇ ਆਖੋ ਸਤਿਨਾਮ। ਧੰਨ ਗੁਰੂ ਹਰਗੋਬਿੰਦ ਪਾਤਸ਼ਾਹ ਮਹਾਰਾਜ ਦੇ ਮੁਖ ਚੋਂ ਨਿਕਲਿਆ, ਕਹਿੰਦੇ ਨਹੀਂ, ਇਹ ਤਾਂ ਸੁਥਰਾ ਸ਼ਾਹ ਹੈ। ਧੰਨ ਗੁਰੂ ਹਰਗੋਬਿੰਦ ਪਾਤਸ਼ਾਹ ਮਹਾਰਾਜ ਦੀਆਂ ਖੁਸ਼ੀਆਂ ਪ੍ਰਾਪਤ ਕਰਕੇ ਬ੍ਰਹਮ ਗਿਆਨ ਵੀ ਪ੍ਰਾਪਤ ਕੀਤਾ। ਅੱਜ ਵੀ ਜਿਹੜੀ ਉਹਨਾਂ ਦੀ ਬੰਸ ਹੈ ਦਿੱਲੀ ਦੇ ਵਿੱਚ, ਬੰਬੇ ਦੇ ਵਿੱਚ, ਅਸਾਮ ਵਿੱਚ, ਕਲਕੱਤੇ 'ਚ ਉਹਦੀ ਬੰਸ ਵਸਦੀ ਹੈ। ਅੱਜ ਵੀ ਮਹਾਰਾਜ ਦੀ ਬਹੁਤ ਸੁਥਰੇ ਸ਼ਾਹ ਕਰਕੇ ਉਹਨਾਂ ਦੀ ਉਹ ਟਕਸਾਲ ਚੱਲਦੀ ਹੈ। ਉਹ ਸਤਿਗੁਰੂ ਮਹਾਰਾਜ ਦੀ ਬੜੀ ਸੇਵਾਵਾਂ ਕਰਦੇ ਹਨ। ਇਸ ਵਾਸਤੇ ਬਾਬਾ ਹਰੀ ਸਿੰਘ ਸਾਹਿਬ ਜੀ ਮਹਾਰਾਜ ਨੇਕੀ ਵਾਲੇ, ਜਿਨ੍ਹਾਂ ਨੇ ਪਰਮੇਸ਼ਰ ਦਾ ਨਾਮ ਜਪ ਕੇ, ਇਹ ਬੜੀ ਭਾਗਾਂ ਭਰੀ ਧਰਤੀ ਹੈ। ਇਹ ਜਿੰਨਾ ਹੁਸ਼ਿਆਰਪੁਰ ਦਾ ਸਾਰਾ ਏਰੀਆ ਹੈ ਨਾ, ਇਹਦੇ ਬਿਲਕੁਲ ਨਾਲ ਧੰਨ ਬਾਬਾ ਨਿਧਾਨ ਸਿੰਘ ਜੀ ਮਹਾਰਾਜ, ਜਿਨ੍ਹਾਂ ਨੇ ਕਲਗੀਧਰ ਪਾਤਸ਼ਾਹ ਮਹਾਰਾਜ ਦੀ ਖੁਸ਼ੀ ਲਈ ਕਲਗੀਧਰ ਪਾਤਸ਼ਾਹ ਮਹਾਰਾਜ ਦੀ ਬਖਸ਼ਿਸ਼ ਲਈ ਅੱਜ ਪੂਰੇ ਸੰਸਾਰ ਦੇ ਵਿੱਚ ਉਸ ਮਹਾਂਪੁਰਖਾਂ ਦਾ, ਉਸ ਟਕਸਾਲ ਦਾ ਨਾਂ ਹੈ। ਜਿਹੜੇ ਇਸ ਸਥਾਨ ਤੇ ਵੀ ਧੰਨ ਬਾਬਾ ਸ਼ੀਸ਼ਾ ਸਿੰਘ ਜੀ ਮਹਾਰਾਜ, ਧੰਨ ਬਾਬਾ ਨਰਿੰਦਰ ਸਿੰਘ ਜੀ ਮਹਾਰਾਜ, ਧੰਨ ਬਾਬਾ ਬਲਵਿੰਦਰ ਸਿੰਘ ਜੀ ਮਹਾਰਾਜ, ਜਥੇਦਾਰ ਬਾਬਾ ਗੁਰਮੀਤ ਸਿੰਘ ਜੀ, ਸੰਸਾਰ ਦੇ ਕੋਨੇ-ਕੋਨੇ ਦੇ ਵਿੱਚ ਉਹ ਕਲਗੀਧਰ ਦੀ ਬਖਸ਼ਿਸ਼, ਉਹ ਕਲਗੀਧਰ ਦਾ ਬਚਨ ਜੋ ਬਾਬਾ ਨਿਧਾਨ ਸਿੰਘ ਮਹਾਰਾਜ ਨੂੰ ਬਖਸ਼ਿਸ਼ ਦੇ ਨਾਲ ਭੰਡਾਰ ਭਰ ਦਿੱਤੇ। ਉਹ ਜਿਹੜਾ ਭੰਡਾਰ ਹੈ ਉਹ ਸਾਰਾ ਸੰਸਾਰ ਜਦੋਂ ਹਜ਼ੂਰ ਸਾਹਿਬ ਜਾਂਦਾ ਹੈ, ਉਹ ਹਜ਼ੂਰ ਸਾਹਿਬ ਦੀ ਪਾਵਨ ਪਵਿੱਤਰ ਧਰਤੀ ਜਿੱਥੇ ਕਲਗੀਧਰ ਮਹਾਰਾਜ ਦਾ ਬਚਨ ਮੰਨ ਕਰਕੇ ਧੰਨ ਬਾਬਾ ਨਿਧਾਨ ਸਿੰਘ ਮਹਾਰਾਜ ਜੀ ਨੇ ਉਹ ਸੇਵਾ ਆਰੰਭ ਕੀਤੀ। ਅੱਜ ਮਹਾਨ ਮਹਾਰਾਜ ਨੇ ਤੇ ਵੱਡੇ ਵੱਡੇ ਮਹਿਲ ਉਸਾਰ ਦਿੱਤੇ। ਸੰਸਾਰ ਦੇ ਜਿੱਥੇ ਵੀ ਸੇਵਾ ਕਰਦੇ ਹਨ, ਵੱਡੇ ਵੱਡੇ ਮਹਿਲ ਉਸਾਰੇ ਜਾਂਦੇ। ਗੁਰੂ ਕੇ ਲੰਗਰ ਜਿਹੜੇ ਕਲਗੀਧਰ ਦੇ ਅੰਤਮ ਦੇ ਬੋਲ ਹਨ, ਉਹ ਬਖਸ਼ਿਸ਼ ਦੇ ਕਿਰਪਾ ਦੇ ਪਾਤਰ ਬਣੇ ਹੋਏ ਹਨ। ਕਲਗੀਧਰ ਪਾਤਸ਼ਾਹ ਮਹਾਰਾਜ ਦਾ ਹੁਕਮ ਹੈ, ਜਿਹੜਾ ਮੇਰਾ ਸਿੱਖ ਵੰਡ ਕੇ ਖਾਂਦਾ ਹੈ, ਮੈਂ ਉਸ ਸਿੱਖ ਦੇ ਹਿਰਦੇ ਵਿੱਚ ਵਸਦਾ ਹਾਂ। ਗੱਜ ਕੇ ਆਖੋ ਸਤਿਨਾਮ। ਥੋੜ੍ਹਾ ਜਿਹਾ ਹੋਰ ਦੂਰ ਜਾਓ, ਸੰਤ ਬਾਬਾ ਬਿਸ਼ਨ ਸਿੰਘ ਜੀ ਮਹਾਰਾਜ ਨੰਗਲ ਵਾਲੇ, ਰੱਬੀ ਰੂਹ ਰੰਗੀ ਹੋਈ ਰੂਹ, ਜਿਨ੍ਹਾਂ ਨੇ ਪਰਮੇਸ਼ਰ ਦੀ ਆਰਾਧਨਾ ਕਰਕੇ ਅੱਜ ਵੀ ਉਹ ਸਥਾਨ ਚੜ੍ਹਦੀ ਕਲਾ ਵਿੱਚ ਹਨ, ਮਹਾਂਪੁਰਖ ਸਜੇ ਬੈਠੇ ਹਨ। ਥੋੜ੍ਹਾ ਜਿਹਾ ਹੋਰ ਅੱਗੇ ਜਾਓ, ਧੰਨ ਬਾਬਾ ਈਸ਼ਰ ਸਿੰਘ ਜੀ ਮਹਾਰਾਜ, ਬੈਰਾਗੀ ਤਿਆਗੀ, ਜਿਨ੍ਹਾਂ ਨੂੰ ਮਾਇਆ ਨਾਲ ਕੋਈ ਮੋਹ ਨਹੀਂ ਸੀ, ਉਹ ਵੀ ਸਥਾਨ ਅੱਜ ਕੱਲ੍ਹ ਚੜ੍ਹਦੀ ਕਲਾ ਵਿੱਚ ਹਨ, ਉਹ ਮਹਾਂਪੁਰਖ ਬੈਠੇ ਹਨ। ਧੰਨ ਬਾਬਾ ਦਲੇਰ ਸਿੰਘ ਜੀ ਮਹਾਰਾਜ ਜੋ ਵਿਰਕਤ ਮਹਾਂਪੁਰਖ, ਜੋ ਉਹਨਾਂ ਦੇ ਸਥਾਨ ਤੇ ਕਾਫੀ ਸਥਾਨ ਸੰਸਾਰ ਵਿੱਚ ਕਾਫੀ ਸਥਾਨ ਹਨ ਮਹਾਂਪੁਰਖਾਂ ਦੇ। ਜੋ ਮੋਨੀ ਜੀ ਮਹਾਰਾਜ ਦਾ ਟੁੱਟ ਮਜ਼ਾਰ ਵਾਲੇ, ਉਹਦੇ ਨਾਲ ਬਿਲਕੁਲ ਚੱਲ ਜਾਓ, ਧੰਨ ਬਾਬਾ ਹਰੀ ਸਿੰਘ ਜੀ ਮਹਾਰਾਜ ਕਹਾਰਪੁਰ ਵਾਲੇ ਮਹਾਂਪੁਰਖ, ਧੰਨ ਬਾਬਾ ਹਰਨਾਮ ਸਿੰਘ ਜੀ ਜੈਨ ਵਾਲੇ ਮਹਾਂਪੁਰਖ। ਮੈਨੂੰ ਇੱਕ ਬਚਨ ਯਾਦ ਆ ਗਿਆ ਮਹਾਂਪੁਰਖਾਂ ਦਾ। ਜਦੋਂ ਮਹਾਰਾਜ ਇੱਕ ਵਾਰੀ ਅਯੋਧਿਆ ਗਏ, ਬਾਬਾ ਹਰਨਾਮ ਸਿੰਘ ਜੀ ਬਾਬਾ ਹਰੀ ਸਿੰਘ ਕਹਾਰਪੁਰ ਵਾਲੇ ਮਹਾਂਪੁਰਖ ਨਾਲ ਕਹਿੰਦੇ, ਮਹਾਰਾਜ ਭਗਵਾਨ ਜੀ ਨੇ ਇੰਨੀ ਆਰਾਧਨਾ ਕੀਤੀ, ਇੱਥੇ ਉਹਨਾਂ ਦਾ ਸਥਾਨ ਹੀ ਨਹੀਂ ਬਣਿਆ।
ਧੰਨ ਬਾਬਾ ਹਰਨਾਮ ਸਿੰਘ ਮਹਾਰਾਜ ਕਹਿਣ ਲੱਗੇ, ਕਹਿੰਦੇ ਤੈਨੂੰ ਆਪਣੇ ਪੇ ਦਾ ਚੇਤਾ ਭੁੱਲ ਗਿਆ? ਸ਼੍ਰੀ ਅਨੰਦਪੁਰ ਸਾਹਿਬ, ਗੱਜ ਕੇ ਆਖੋ ਸਤਿਨਾਮ। ਅਨੰਦਪੁਰ ਸਾਹਿਬ ਕਿਹਨੇ ਬਣਾਉਣਾ ਹੈ? ਥੋੜ੍ਹਾ ਹੋਰ ਅੱਗੇ ਚੱਲ ਜਾਓ। ਧੰਨ ਬਾਬਾ ਕਨ੍ਹਈਆ ਸਿੰਘ ਜੀ ਮਹਾਰਾਜ, ਪਠਲਾਵੇ ਵਾਲੇ ਮਹਾਂਪੁਰਖ, ਵੱਡੇ ਮਹਾਂਪੁਰਖ, ਜਿਨ੍ਹਾਂ ਨੇ ਬਹੁਤ ਸਾਰੇ ਮਹਾਂਪੁਰਖ ਪੈਦਾ ਕੀਤੇ। ਧੰਨ ਬਾਬਾ ਸੇਵਾ ਸਿੰਘ ਜੀ ਮਹਾਰਾਜ, ਕਿਲ੍ਹਾ ਆਨੰਦਗੜ੍ਹ ਵਾਲੇ। ਇਹ ਮਹਾਂਪੁਰਖਾਂ ਦੀ ਧਰਤੀ, ਇਹ ਕਲਗੀਧਰ ਪਾਤਸ਼ਾਹ ਮਹਾਰਾਜ ਦੀ ਕਿਰਪਾ, ਜਿੱਥੇ ਆਪਾਂ ਇਤਿਹਾਸ ਨਾਲ ਜੁੜਨਾ ਹੈ, ਉੱਥੇ ਇਸ ਇਲਾਕੇ ਦੇ ਮਹਾਂਪੁਰਖ। ਹੋਰ ਅੱਗੇ ਚੱਲ ਜਾਓ, ਧੰਨ ਬਾਬਾ ਜਵਾਲਾ ਸਿੰਘ ਜੀ ਮਹਾਰਾਜ ਹਰਖੋਵਾਲ ਵਾਲੇ। ਹੁਣ ਬਾਬਾ ਹਰਨਾਮ ਸਿੰਘ ਜੀ ਮਹਾਰਾਜ ਜਿਹੜੇ ਜੈਨ ਵਾਲੇ ਮਹਾਂਪੁਰਖ ਹਨ ਨਾ, ਬਾਬਾ ਜਵਾਲਾ ਸਿੰਘ ਜੀ ਮਹਾਰਾਜ ਹਰਖੋਵਾਲ ਵਾਲੇ ਮਹਾਂਪੁਰਖ, ਇਹ ਸਾਰੀ ਹੋਤੀ ਮਰਦਾਨ ਸੰਪਰਦਾ। ਬਾਬਾ ਹੀਰਾ ਸਿੰਘ ਜੀ ਮਹਾਰਾਜ ਜੈਨ ਵਾਲੇ, ਮਾਤਾ ਜੀਵੇ ਸ਼ਾਹ ਜੀ, ਬਾਬਾ ਗੁਲਾਬ ਸ਼ਾਹ ਜੀ, ਧੰਨ ਬਾਬਾ ਕਰਮ ਸਿੰਘ ਜੀ ਮਹਾਰਾਜ ਹੋਤੀ ਮਰਦਾਨ ਵਾਲੇ, ਬਾਬਾ ਜਵਾਲਾ ਸਿੰਘ ਜੀ, ਬਾਬਾ ਆਇਆ ਸਿੰਘ ਜੀ, ਬਾਬਾ ਕਰਮ ਸਿੰਘ ਜੀ ਮਹਾਰਾਜ, ਬਾਬਾ ਦਲੀਪ ਸਿੰਘ ਜੀ ਮਹਾਰਾਜ ਡੁਮੇਲੀ ਵਾਲੇ, ਜੋ ਇਹ ਸਾਰੇ ਹੋਤੀ ਮਰਦਾਨ ਸੰਪਰਦਾ ਚੱਲਦੀ ਹੈ। ਥੋੜ੍ਹਾ ਜਿਹਾ ਹੋਰ ਅੱਗੇ ਚੱਲ ਚਲੋ, ਧੰਨ ਬਾਬਾ ਸੋਹਣ ਸਿੰਘ ਜੀ ਮਹਾਰਾਜ। ਜਿਸ ਤਰ੍ਹਾਂ ਬਾਬਾ ਹਰੀ ਸਿੰਘ ਜੀ ਮਹਾਰਾਜ ਨੇਕੀ ਵਾਲੇ ਜਿੱਦਾਂ ਬੜੇ ਆਨੰਦ ਵਿੱਚ ਰਹਿੰਦੇ ਸਨ, ਇਸੇ ਤਰ੍ਹਾਂ ਆਨੰਦ ਵਿੱਚ ਰਹਿਣ ਵਾਲੇ ਸੰਤ ਬਾਬਾ ਸੋਹਣ ਸਿੰਘ ਜੀ ਮਹਾਰਾਜ ਟਿੱਬਾ ਸਾਹਿਬ ਹੁਸ਼ਿਆਰਪੁਰ ਵਾਲੇ। ਸਾਧ ਸੰਗਤ ਐਸੀ ਰੰਗੀ ਹੋਈ ਰੂਹ, ਜਿਨ੍ਹਾਂ ਨੂੰ ਇਹ ਵੀ ਨਹੀਂ ਪਤਾ ਸੀ ਕਿ ਕਿੰਨਾ ਭੋਜਨ ਛਕਣਾ ਕਿੰਨਾ ਨਹੀਂ ਛਕਣਾ, ਬੜੇ ਆਨੰਦ ਵਿੱਚ ਰਹਿੰਦੇ ਸੀ। ਉਸ ਟਿੱਬੇ ਵਿੱਚ ਰਹਿ ਕੇ ਵੀ ਉਸ ਪਰਮੇਸ਼ਰ ਦਾ ਸ਼ੁਕਰਾਨਾ ਕਰਦੇ ਸਨ। ਉਹ ਤੇ ਬਿਲਕੁਲ ਥੋੜ੍ਹਾ ਥੋੜ੍ਹਾ ਜਿਹਾ ਹੋਰ ਅੱਗੇ ਚੱਲ ਜਾਓ, ਧੰਨ ਬਾਬਾ ਭਾਗ ਸਿੰਘ ਜੀ ਮਹਾਰਾਜ ਜੱਬੜ ਵਾਲੇ ਮਹਾਂਪੁਰਖ। ਐਸੇ ਐਸੇ ਮਹਾਂਪੁਰਖ, ਉਹਨਾਂ ਦੀ ਕੀਤੀ ਹੋਈ ਕਮਾਈ ਦੇਖੋ ਅੱਜ ਕੱਲ੍ਹ ਕਿੱਡੇ ਕਿੱਡੇ ਬੜੀਆਂ ਯੂਨੀਵਰਸਿਟੀਆਂ ਬਣ ਗਈਆਂ। ਟਕਸਾਲ ਵਾਲੇ ਮਹਾਂਪੁਰਖ ਉਸ ਸਥਾਨ ਦੀ ਵੀ ਨਾਲ ਸੇਵਾ ਨਿਭਾ ਰਹੇ ਹਨ। ਥੋੜ੍ਹਾ ਜਿਹਾ ਹੋਰ ਅੱਗੇ ਚੱਲ ਜਾਓ, ਧੰਨ ਬਾਬਾ ਰੰਗੀ ਰੰਗੀ ਰਾਮ ਜੀ ਮਹਾਂਪੁਰਖ ਹੋਏ, ਉਹਨਾਂ ਬਾਰੇ ਬਹੁਤ ਘੱਟ ਪਤਾ, ਜੋ ਹਰਿਆਣੇ ਪੁੰਗੇ ਭੁੰਗੇ ਦੇ ਚੋਅ ਦੇ ਵਿੱਚ ਰਹਿੰਦੇ ਸਨ। ਬਾਬਾ ਕਰਮ ਸਿੰਘ ਜੀ ਮਹਾਰਾਜ ਹੋਤੀ ਮਰਦਾਨ ਵਾਲੇ ਮਹਾਂਪੁਰਖ, ਉਹਨਾਂ ਕੋਲ ਕੇਵਲ ਦੇ ਕੇਵਲ ਇੱਕ ਬੋਰੀ ਹੁੰਦੀ ਸੀ। ਬੋਰੀ ਵਿੱਚ ਮਹਾਂਪੁਰਖਾਂ ਨੇ ਬੈਠਣਾ, ਉਹੀ ਉੱਤੇ ਲੈਣੀ, ਉਹੀ ਆਨੰਦ ਵਿੱਚ ਰਹਿਣਾ। ਧੰਨ ਬਾਬਾ ਜਵਾਲਾ ਸਿੰਘ ਮਹਾਰਾਜ, ਬਾਬਾ ਬਿਸ਼ਨ ਸਿੰਘ ਜੀ ਮਹਾਰਾਜ, ਬਾਬਾ ਹਰਨਾਮ ਸਿੰਘ ਜੀ ਮਹਾਰਾਜ ਡੁਮੇਲੀ ਆ ਕੇ ਮਹਾਰਾਜ ਬਹੁਤ ਰਹਿੰਦੇ ਸਨ। ਬਿਲਕੁਲ ਅਭੇਦ ਰੂਹ, ਉਹਨਾਂ ਦੇ ਚਰਨ ਸੇਵਕ ਬਾਬਾ ਮੱਘਰ ਸਿੰਘ ਜੀ ਹੋਏ, ਇਹ ਮਾਲਵੇ ਦੇ ਮਹਾਂਪੁਰਖ ਹੋਏ। ਉਹਨਾਂ ਦੇ ਸੇਵਕ ਬਾਬਾ ਨੰਦ ਸਿੰਘ ਜੀ, ਉਹ ਵੀ ਡੁਮੇਲੀ ਰਹਿੰਦੇ ਸਨ। ਇਹ ਬਾਬਾ ਰੰਗੀ ਰਾਮ ਦੇ ਬੜੇ ਪਿਆਰੇ ਸਨ। ਥੋੜ੍ਹਾ ਜਿਹਾ ਹੋਰ ਅੱਗੇ ਚੱਲ ਜਾਓ, ਸੰਤ ਬਾਬਾ ਹਰਨਾਮ ਸਿੰਘ ਜੀ ਰਾਮਪੁਰ ਖੇੜੇ ਵਾਲੇ। ਉਦੋਂ ਹੁਣੇ ਥੋੜ੍ਹਾ ਸਮਾਂ ਹੋਇਆ। ਐਸਾ ਮਨ ਇੱਕ ਦਿਨ ਪੰਕਤੀ ਪੜ੍ਹਦੇ ਪੜ੍ਹਦੇ ਇੰਗਲੈਂਡ ਦੀ ਧਰਤੀ ਤੇ ਬੈਠੇ ਚੇਤਾ ਆ ਗਿਆ, ਮਹਾਰਾਜ ਦੀ ਪੰਕਤੀ ਕਿਹੜੀ ਪੜ੍ਹ ਰਹੇ ਸਨ? ਕਹਿੰਦੇ ਪ੍ਰਭ ਭਾਵੈ ਬਿਨ ਸਾਸ ਬਿਨ। ਕਹਿੰਦੇ ਬੜਾ ਮਨ ਖਿਆਲ ਆਇਆ, ਕਹਿੰਦੇ ਬਿਨਾਂ ਸਵਾਸਾਂ ਤੋਂ ਜੀਵ ਕਿੱਦਾਂ ਰਹਿ ਸਕਦਾ? ਪੰਕਤੀ ਪੜ੍ਹ ਰਹੇ ਸਨ, ਸ਼ਬਦ ਸੁਣ ਰਹੇ ਸਨ, ਹਰ ਕੇ ਸੇਵਕ ਜੋ ਹਰ ਭਾਏ ਤਿਨ ਕੀ ਕਥਾ ਨਿਰਾਲੀ ਰੇ, ਆਵੈ ਨਾ ਜਾਹੇ ਨਾ ਕਬਹੂ ਮਰਤੇ ਪਾਰ ਬ੍ਰਹਮ ਸ਼ਿੰਗਾਰੀ ਰੇ। ਇਹ ਜਿਹੜੀਆਂ ਇਹ ਸੰਪਰਦਾ ਹਨ, ਧੰਨ ਬਾਬਾ ਕਰਮ ਸਿੰਘ ਜੀ ਮਹਾਰਾਜ, ਬਾਬਾ ਮਹਾਰਾਜ ਸਿੰਘ ਜੀ ਮਹਾਰਾਜ, ਬਾਬਾ ਖੁਦਾ ਸਿੰਘ ਜੀ ਮਹਾਰਾਜ, ਬਾਬਾ ਸਾਹਿਬ ਸਿੰਘ ਜੀ ਮਹਾਰਾਜ, ਧੰਨ ਧੰਨ ਭਾਈ ਦਇਆ ਸਿੰਘ ਜੀ ਮਹਾਰਾਜ। ਇਹ ਕਲਗੀਧਰ ਪਾਤਸ਼ਾਹ ਮਹਾਰਾਜ ਦੀ ਸਾਰੀ ਇਹ ਸੰਪਰਦਾ ਚੱਲਦੀ ਆ ਰਹੀ ਹੈ। ਇਸ ਵਾਸਤੇ ਆਪਾਂ ਸਾਰੇ ਸਿੱਖ ਸੰਗਤ ਮਹਾਂਪੁਰਖ ਧੰਨ ਬਾਬਾ ਹਰੀ ਸਿੰਘ ਮਹਾਰਾਜ ਜੀ ਦੇ ਪ੍ਰਕਾਸ਼ ਦਿਨ ਨੂੰ ਆਪਾਂ ਮਨਾਉਂਦੇ ਹਾਂ। ਵੱਡੇ ਭਾਗ ਹਨ ਸਾਡੇ ਭਾਈ ਸਿੱਖੋ, ਇਹ ਵੱਡੇ ਭਾਗਾਂ ਦੇ ਨਾਲ ਇਹ ਮਹਾਂਪੁਰਖਾਂ ਦੇ ਦਿਹਾੜੇ ਮਨਾਏ ਜਾਂਦੇ ਹਨ। ਇਸ ਦਿਨ ਤੇ ਵੱਡੇ ਭਾਗਾਂ ਨਾਲ ਆਇਆ ਜਾਂਦਾ ਹੈ, ਸੇਵਾ ਬੜੇ ਕਰਮਾਂ ਨਾਲ ਕੀਤੀ ਜਾਂਦੀ ਹੈ। ਸੇਵਾ ਕਰਕੇ, ਸਿਮਰਨ ਕਰਕੇ ਫਿਰ ਮਹਾਂਪੁਰਖਾਂ ਦੀ ਜਿਹੜੀ ਬਖਸ਼ਿਸ਼ ਪ੍ਰਾਪਤ ਹੁੰਦੀ ਹੈ। ਮਹਾਂਪੁਰਖਾਂ ਦੇ ਮੌਜੂਦਾ ਮੁਖੀ ਸੰਤ ਬਾਬਾ ਜਸਪਾਲ ਸਿੰਘ ਜੀ ਮਹਾਰਾਜ, ਮੰਨਣਹਾਰ ਮੰਨਣਹਾਰ ਵਾਲੇ ਬਾਬਾ ਅਮਰੀਕ ਸਿੰਘ ਜੀ ਮਹਾਰਾਜ, ਬਾਬਾ ਜੋਗਿੰਦਰ ਸਿੰਘ ਜੀ ਅਟਾਰੀ ਵਾਲੇ, ਜਿਹੜੀ ਸੰਪਰਦਾ ਦੇ ਮਹਾਂਪੁਰਖ। ਇਹ ਸੰਪਰਦਾ ਇਸ ਤਰ੍ਹਾਂ ਚੱਲਦੀਆਂ ਹਨ, ਜਿਹਨੇ ਹਰ ਹਰ ਨਾਮ ਆਰਾਧਿਆ ਤਿਨ ਕੋ ਸਭ ਦੁਨੀਆ ਪੂਜਨ। ਆਪਣਾ ਵੱਡਾ ਸੁਭਾਗ ਹੈ ਇਹ ਸਤਿਗੁਰੂ ਮਹਾਰਾਜ ਨੇ ਆਪਾਂ ਸਾਰਿਆਂ ਨੂੰ ਮਹਾਰਾਜ ਨੇ ਇਹ ਸੁਭਾਗ ਸਮਾਂ ਬਖਸ਼ਿਸ਼ ਕੀਤਾ ਹੈ। ਸਾਧ ਸੰਗਤ ਜੀਓ, ਜਿੰਨੇ ਵੀ ਆਪਾਂ ਮਹਾਂਪੁਰਖਾਂ ਨੂੰ ਸੇਵਦੇ ਹਾਂ, ਪਰਮੇਸ਼ਰ ਦੇ ਪਿਆਰਿਆਂ ਦਾ ਸਿਮਰਨ ਕਰਦੇ ਹਾਂ, ਪਰਮੇਸ਼ਰ ਦੇ ਪਿਆਰਿਆਂ ਦੀ ਯਾਦ ਵਿੱਚ ਆਉਂਦੇ ਹਾਂ, ਉਹਨਾਂ ਦੇ ਜਨਮ ਦਿਹਾੜੇ ਤੇ ਆਉਂਦੇ ਹਾਂ, ਉੱਥੇ ਨਿਰੰਕਾਰ ਦੀ ਖੁਸ਼ੀ ਹੁੰਦੀ ਹੈ। ਪਰਮੇਸ਼ਰ ਆਪਣੇ ਪਿਆਰਿਆਂ ਦੀ ਵਡਿਆਈ ਕਰਾ ਕੇ ਨਿਰੰਕਾਰ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ, ਧੰਨ ਗੁਰੂ ਕਲਗੀਧਰ ਪਾਤਸ਼ਾਹ ਮਹਾਰਾਜ ਦਾ ਹਿਰਦਾ ਖੁਸ਼ ਹੁੰਦਾ ਹੈ। ਜਦ ਆਪਾਂ ਸੰਸਾਰੀ ਜੀਵ ਹਾਂ, ਸਾਡਾ ਕੋਈ ਬੱਚਾ ਕੋਈ ਇੰਜੀਨੀਅਰ ਬਣ ਜਾਵੇ, ਕੋਈ ਡਾਕਟਰ ਬਣ ਜਾਵੇ, ਕੋਈ ਵਕੀਲ ਬਣ ਜਾਵੇ, ਕੋਈ ਵੱਡਾ ਅਫਸਰ ਬਣ ਜਾਵੇ, ਮਾਂ ਪਿਓ ਫੁੱਲੀ ਨਹੀਂ ਸਮਾਂਦੇ, ਇਕੱਲੇ ਇਕੱਲੇ ਦੱਸਦੇ ਹਨ ਮੇਰੇ ਬੱਚੇ ਨੇ ਆਹ ਤਰੱਕੀ ਕੀਤੀ ਹੈ। ਇਸੇ ਤਰ੍ਹਾਂ ਕਲਗੀਧਰ ਪਾਤਸ਼ਾਹ ਮਹਾਰਾਜ ਦੀ ਜਿਹੜੀ ਇਹ ਮਹਾਨ ਬਖਸ਼ਿਸ਼ ਹੈ, ਉਹਨਾਂ ਸਿੱਖਾਂ ਪਿਆਰਿਆਂ ਮਹਾਂਪੁਰਖਾਂ ਜਿਨ੍ਹਾਂ ਨੇ ਉਹਨਾਂ ਦੇ ਨਾਮ ਆਰਾਧ ਕੇ ਉਸ ਸ਼ਬਦ ਵਿੱਚ ਅਭੇਦ ਹੋ ਗਏ, ਸਾਰਾ ਸੰਸਾਰ ਉਹਨਾਂ ਨੂੰ ਯਾਦ ਕਰਦਾ ਰਹੇਗਾ। ਉਹ ਪ੍ਰਕਾਸ਼ ਰੂਪ ਹੋ ਗਏ। ਜਿਹੜੇ ਪ੍ਰਕਾਸ਼ ਵਿੱਚ ਪ੍ਰਭੂ ਦੇ ਸ਼ਬਦ ਵਿੱਚ ਅਭੇਦ ਹੋ ਜਾਂਦੇ ਹਨ ਮਹਾਂਪੁਰਖ, ਇਹ ਸਾਰਾ ਸੰਸਾਰ ਉਸ ਅਸਥਾਨਾਂ ਤੇ ਆ ਕੇ ਆਪਣੀ ਸੇਵਾ ਕਰਕੇ, ਸਿਮਰਨ ਕਰਕੇ ਆਪਣੀਆਂ ਝੋਲੀਆਂ ਭਰ ਕੇ ਲੈ ਕੇ ਜਾਂਦੇ ਹਨ। ਸਤਿ ਸੰਗਤ ਜੀ, ਸੰਸਾਰੀ ਜੀਵਨ ਨੂੰ ਕੀ ਚਾਹੀਦਾ ਹੈ? ਸੁੱਖ ਚਾਹੀਦੇ ਹਨ, ਆਪਣੀ ਬ੍ਰਿਧੀ ਚਾਹੀਦੀ ਹੈ। ਇੱਕ, ਇੱਕ ਮੈਂ ਹੋਰ ਬੇਨਤੀ ਕਰਦੇ ਹਾਂ, ਜਿਸ ਤਰ੍ਹਾਂ ਮਹਾਂਪੁਰਖਾਂ ਵਰਗੇ ਬਣਨਾ ਹੈ, ਇਸ ਜੀਵਨ ਨੂੰ ਕਮਾਉਣਾ ਪੈਂਦਾ ਹੈ। ਲੋਕਾਂ ਦੀਆਂ ਵਡਿਆਈਆਂ, ਲੋਕਾਂ ਦੀਆਂ ਬੁਰਾਈਆਂ, ਲੋਕਾਂ ਦੀਆਂ ਸਿਫਤ ਸਲਾਹਾਂ, ਲੋਕਾਂ ਦੀਆਂ ਭਾਈ ਬੁਰਾਈਆਂ ਸੁਣ ਕੇ ਇਹ ਸਾਰੀਆਂ ਗੱਲਾਂ ਨੂੰ ਛੱਡ ਕੇ ਉਸ ਪਰਮੇਸ਼ਰ ਦੇ ਸ਼ਬਦ ਵਿੱਚ ਅਭੇਦ ਹੋਣਾ ਪੈਂਦਾ ਹੈ। ਇਹ ਸਭ ਤੋਂ ਬੜਾ ਕਠਿਨ ਰਸਤਾ ਹੈ, ਬੜਾ ਇਹ ਔਖਾ ਰਸਤਾ ਹੈ ਸਾਧ ਸੰਗਤ ਜੀ। ਇਹਦਾ ਕੋਈ ਕਰੋੜਾਂ ਚ ਕੋਈ ਧੰਨ ਗੁਰੂ ਅਰਜਨ ਸਾਹਿਬ ਮਹਾਰਾਜ ਕਹਿੰਦੇ ਇੱਕ ਜਾਂਦਾ ਹੈ ਜਿਹੜਾ ਉਸ ਪਰਮੇਸ਼ਰ ਦੇ ਨਾਲ ਜੁੜਦਾ ਹੈ। ਇਸ ਵਾਸਤੇ ਸਾਨੂੰ ਸਾਰਿਆਂ ਨੂੰ ਉਸ ਕਲਗੀਧਰ ਪਾਤਸ਼ਾਹ ਮਹਾਰਾਜ ਦੇ ਬੋਲ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਲੜ ਲਾ ਕੇ ਸਾਨੂੰ ਸਤਿਗੁਰੂ ਜੀ ਗਏ ਹਨ। ਇਹ ਬਚਨ ਸਾਨੂੰ ਯਾਦ ਕਰਨੇ ਚਾਹੀਦੇ ਹਨ। ਗੁਰੂ ਤੋਂ ਬਿਨਾਂ, ਧੰਨ ਗੁਰੂ ਗ੍ਰੰਥ ਸਾਹਿਬ ਤੋਂ ਬਿਨਾਂ ਸਾਨੂੰ ਹੋਰ ਕੁਝ ਨਜ਼ਰ ਨਹੀਂ ਆਉਣਾ ਚਾਹੀਦਾ ਹੈ। ਸਤਿਕਾਰ ਆਪਾਂ ਰਾਮ ਦਾ ਵੀ ਕਰਨਾ, ਆਪਾਂ ਸਾਰੇ ਧਰਮਾਂ ਦਾ ਸਤਿਕਾਰ ਕਰਨਾ ਹੈ, ਇਹ ਸਾਡੇ ਸਤਿਗੁਰੂ ਜੀ ਨੇ ਸਾਨੂੰ ਸਿਖਾਇਆ ਹੈ। ਲੇਕਿਨ ਮੰਨਣਾ ਅਸੀਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਨੂੰ ਹੈ, ਗੁਰੂ ਨੂੰ ਮੰਨਣਾ ਹੈ। ਜਿਹੜੇ ਗੁਰੂ ਨੂੰ ਮੰਨਦੇ ਹਨ ਉਹਨਾਂ ਨੂੰ ਕਦੇ ਦੁੱਖ ਕੀ ਆਉਂਦੇ ਹਨ। ਜਿਹੜਾ ਭਾਈ ਸਾਹਿਬ ਨੇ ਸੁਣਾਇਆ ਸੀ ਨਾ ਵੀ ਭਾਈ ਮਨੀ ਸਿੰਘ ਦਾ ਬੰਦ ਬੰਦ ਕੱਟਤਾ, ਦੇਗਿਆਂ 'ਚ ਉਬਾਲ ਦਿੱਤੇ, ਰੂੰ 'ਚ ਲਪੇਟ ਕੇ ਸਾੜ ਦਿੱਤੇ। ਉਹ ਕਿਉਂ ਸਾੜ ਦਿੱਤੇ? ਉਹ ਪਰਮੇਸ਼ਰ ਵਿੱਚ ਅਭੇਦ ਹੋ ਗਏ ਸਨ, ਉਹ ਗੁਰੂ ਦੇ ਸ਼ਬਦ ਦੇ ਵਿੱਚ ਅਭੇਦ ਹੋ ਗਏ ਸਨ। ਜਿਹੜੇ ਗੁਰੂ ਨਾਨਕ ਦੇ ਸੇਵਕ ਸਿੱਖ ਅੱਜ ਵੀ ਗੁਰੂ ਸ਼ਬਦ ਨਾਲ, ਬਾਣੀ ਨਾਲ ਪਿਆਰ ਕਰਦੇ ਹਨ, ਗੁਰੂ ਸਾਹਿਬ ਨਾਲ ਪਿਆਰ ਕਰਦੇ ਹਨ, ਗੁਰੂ ਦੇ ਪਿਆਰਿਆਂ ਦੇ ਨਾਲ ਮਿਲ ਕੇ ਰਹਿੰਦੇ ਹਨ, ਜਿਸ ਤਰ੍ਹਾਂ ਆਪ ਜੀ ਸੰਗਤ ਕਰ ਰਹੇ ਹੋ, ਇਹ ਸਭ ਤੋਂ ਉੱਤਮ ਕਰਮ ਹੈ ਗੁਰੂ ਗ੍ਰੰਥ ਸਾਹਿਬ ਦੇ ਹਜ਼ੂਰ ਬਹਿ ਕੇ ਕਥਾ ਕੀਰਤਨ ਸਰਵਣ ਕਰਨਾ। ਇਹ ਸਾਡੇ ਵੱਡੇ ਭਾਗ ਹਨ। ਇਸ ਇਸੇ ਤੇ ਗੁਰੂ ਸਾਹਿਬ ਖੁਸ਼ ਹੁੰਦੇ ਹਨ, ਇੱਥੋਂ ਸਾਨੂੰ ਬਖਸ਼ਿਸ਼ਾਂ ਮਿਲਦੀਆਂ ਹਨ। ਆਓ ਆਪਾਂ ਇੱਕ ਧਾਰਨਾ ਪੜ੍ਹ ਕੇ ਮੈਂ ਸਮਾਪਤੀ ਕਰ ਦਿਆਂ। ਦੇਖੋ, ਦੇਖ ਮੇਰੇ ਸਿੰਘਾਂ ਦਾ ਪਿਆਰ ਡਲਿਆ, ਵੇਖ ਮੇਰੇ ਸਿੰਘਾਂ ਦਾ ਪਿਆਰ ਮੈਂ ਐਵੇਂ ਤਾਂ ਨੀ ਵਾਰੇ ਪੁੱਤ ਚਾਰ ਡੱਲਿਆ।
ਵੇਖ ਮੇਰੇ ਸਿੰਘਾਂ ਦਾ ਪਿਆਰ ਡੱਲਿਆ, ਮੈਂ ਐਵੇਂ ਤਾਂ ਨੀ ਵਾਰੇ ਪੁੱਤ ਚਾਰ ਡੱਲਿਆ।
ਇੱਕ ਮੇਰੇ ਸਿੰਘਾਂ ਦਾ ਪਿਆਰ ਡੱਲਿਆ, ਮੈਂ ਐਵੇਂ ਤਾਂ ਨੀ ਵਾਰੇ ਪੁੱਤ ਚਾਰ ਡੱਲਿਆ। ਵੇਖ ਮੇਰੇ ਸਿੰਘਾਂ ਦਾ ਪਿਆਰ ਡੱਲਿਆ, ਮੈਂ ਐਵੇਂ ਤਾਂ ਨੀ ਵਾਰੇ ਪੁੱਤ ਚਾਰ ਡੱਲਿਆ। ਵੇਖ ਮੇਰੇ ਸਿੰਘਾਂ ਦਾ ਪਿਆਰ ਡੱਲਿਆ, ਮੈਂ ਐਵੇਂ ਤਾਂ ਨੀ ਵਾਰੇ ਪੁੱਤ ਚਾਰ ਡੱਲਿਆ। ਵੇਖ ਮੇਰੇ ਸਿੰਘਾਂ ਦਾ ਪਿਆਰ ਡੱਲਿਆ, ਮੈਂ ਐਵੇਂ ਤਾਂ ਨੀ ਵਾਰੇ ਪੁੱਤ ਚਾਰ ਡੱਲਿਆ। ਵੇਖ ਮੇਰੇ ਸਿੰਘਾਂ ਦਾ, ਵੇਖ ਮੇਰੇ ਸਿੰਘਾਂ ਦਾ ਪਿਆਰ ਡੱਲਿਆ, ਐਵੇਂ ਤਾਂ ਨੀ ਵਾਰੇ ਚਾਰ ਡੱਲਿਆ।
ਵੇਖ ਮੇਰੇ ਸਿੰਘਾਂ ਦਾ ਪਿਆਰ ਡੱਲਿਆ, ਮੈਂ ਐਵੇਂ ਤਾਂ ਨੀ ਵਾਰੇ ਪੁੱਤ ਚਾਰ ਡੱਲਿਆ।
ਵੇਖ ਮੇਰੇ ਸਿੰਘਾਂ ਦਾ
ਪਿਆਰ ਡੱਲਿਆ,
ਮੈਂ ਐਵੇਂ ਤਾਂ ਨੀ ਵਾਰੇ ਪੁੱਤ ਚਾਰ ਡੱਲਿਆ।
ਵੇਖ ਮੇਰੇ ਸਿੰਘਾਂ ਦਾ ਪਿਆਰ ਡੱਲਿਆ,
ਮੈਂ ਐਵੇਂ ਤਾਂ ਨੀ ਵਾਰੇ ਪੁੱਤ ਚਾਰ ਡੱਲਿਆ।
ਵਾਰੇ ਪੁੱਤ ਚਾਰ, ਜੀਵਨ ਲਈ ਹਜ਼ਾਰ। ਵੇਖ ਮੇਰੇ ਸਿੰਘਾਂ ਦਾ ਪਿਆਰ ਡੱਲਿਆ, ਮੈਂ ਐਵੇਂ ਤਾਂ ਨੀ ਵਾਰੇ ਪੁੱਤ ਚਾਰ ਡੱਲਿਆ।
ਵੇਖ ਮੇਰੇ ਸਿੰਘਾਂ ਦਾ ਪਿਆਰ ਡੱਲਿਆ,
ਮੈਂ ਐਵੇਂ ਤਾਂ ਨੀ ਵਾਰੇ ਪੁੱਤ ਚਾਰ ਡੱਲਿਆ।
ਸਾਰੀ ਸੰਗਤ ਦਾ ਬਹੁਤ ਧੰਨਵਾਦ। ਸਤਿਗੁਰੂ ਮਹਾਰਾਜ ਦੇ ਹਜ਼ੂਰ ਬੇਅੰਤ ਮਹਾਂਪੁਰਖ ਸਜੇ ਬੈਠੇ। ਮੈਂ ਸਾਰੇ ਮਹਾਂਪੁਰਖਾਂ ਦਾ ਤਹਿ ਦਿਲੋਂ ਧੰਨਵਾਦ ਕਰਦਾ ਹਾਂ, ਜਿਹੜੇ ਮਹਾਂਪੁਰਖਾਂ ਨੇ ਸੰਗਤ ਨੇ ਹੁਕਮ ਕੀਤਾ ਸੀ, ਮੇਰੇ ਗਰੀਬ ਨੂੰ ਨਵਾਜਿਆ ਹੈ। ਇਹ ਸਮਾਂ ਦੇ ਕੇ ਗੁਰੂ ਕੇ ਸੰਗਤ ਦੇ ਦਰਸ਼ਨ ਕਰਨ ਦਾ, ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਹਜ਼ੂਰ ਕੁਝ ਸਮਾਂ ਕੁਝ ਸਵਾਸ ਸਫਲਾ ਕਰਨ ਦਾ ਇਸ ਸੁਭਾਗ ਸਮਾਂ ਬਖਸ਼ਿਸ਼ ਕੀਤਾ ਹੈ। ਮੈਂ ਸ਼੍ਰੀਮਾਨ ਸੰਤ ਬਾਬਾ ਜਸਪਾਲ ਸਿੰਘ ਮਹਾਰਾਜ ਜੀ ਦਾ, ਜਥੇਦਾਰ ਬਾਬਾ ਗੁਰਮੀਤ ਸਿੰਘ ਮਹਾਰਾਜ ਦਾ, ਹੋਰ ਸਾਰੇ ਮਹਾਂਪੁਰਖਾਂ ਦਾ ਮੈਂ ਤਹਿ ਦਿਲੋਂ ਧੰਨਵਾਦ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ।